ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅੱਜ ਦੋਸਤੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੀ, ਜਿੱਥੇ ਕਿ ਰੋਜ਼ ਦੇ ਲੱਖਾਂ ਸ਼ਰਧਾਲੂ ਜਾਂਦੇ ਵੇ। ਦੇਸਾਂ 'ਚੋਂ ਤੇ ਵਿਦੇਸ਼ਾਂ ਵਿੱਚੋਂ ਲੋਕ ਬਹੁਤ ਜ਼ਿਆਦਾ, ਜਿਹੜੇ ਵੀ ਲੋਕ ਇੰਡੀਆ ਜਾਂਦੇ ਵੇ, ਖਾਸ ਕਰਕੇ ਪੰਜਾਬ ਵਿੱਚ, ਤੇ ਜ਼ਰੂਰ ਦਰਸ਼ਨ ਕਰਕੇ ਆਉਂਦੇ ਵੇ, ਕਿਉਂਕਿ ਮਨ ਨੂੰ ਸ਼ਾਂਤੀ ਮਿਲਦੀ ਹੈ। ਕਈ ਸੰਗਤਾਂ ਨੇ ਸ਼ਰਧਾ ਸੁੱਖੀ ਹੁੰਦੀ ਕੋਈ ਬਈ ਕਿਸੇ ਨੇ ਬੱਚੇ ਦਾ ਨਾਂ ਲਿਖਾਉਣਾ ਹੈ, ਕਿਸੇ ਨੇ ਵੈਸੇ ਮਤਲਬ ਦਰਸ਼ਨ ਇਸ਼ਨਾਨ ਕਰਨ ਜਾਣਾ ਹੈ, ਕਿਉਂਕਿ ਸਿੱਖ ਧਰਮ ਦਾ ਸਭ ਤੋਂ ਵੱਡਾ ਜਿਹੜਾ ਕੇਂਦਰ ਹੈਗਾ ਉਹ ਸ਼੍ਰੀ ਦਰਬਾਰ ਸਾਹਿਬ ਹੀ ਹੈਗਾ। ਹੋਰ ਵੀ ਦੁਨੀਆ ਦੇ ਹਰ ਦੇਸ਼ 'ਚ ਤੁਹਾਨੂੰ ਜਿੱਥੇ ਪੰਜਾਬੀ ਜਾਂ ਸਿੱਖ ਰਹਿੰਦੇ ਵੇ, ਗੁਰਦੁਆਰਾ ਸਾਹਿਬ ਹੋਣਗੇ, ਪਰ ਹਰ ਬੰਦੇ ਦੀ ਖਾਹਿਸ਼ ਹੁੰਦੀ ਹੈ ਵੀ ਜਦੋਂ ਵੀ ਇੰਡੀਆ ਜਾਈਏ ਤਾਂ ਸ਼੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਈਏ, ਹਜ਼ੂਰ ਸਾਹਿਬ ਦੇ ਦਰਸ਼ਨ ਕਰਕੇ ਆਈਏ। ਇੱਥੇ ਤੁਸੀਂ ਜਦੋਂ ਵੀ ਜਾਣਾ ਹੋਵੇ ਨਾ, ਤੇ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਵੀ ਸਰਾਵਾਂ ਬਣੀਆਂ ਹੋਈਆਂ, ਬਾਹਰ ਗੈਸਟ ਹਾਊਸ ਬਣੇ ਨੇ, ਹੋਟਲ ਹੈਗੇ ਵੇ, ਉੱਥੇ ਤੁਸੀਂ ਰੁਕ ਸਕਦੇ ਹੋ ਅਤੇ ਤੁਹਾਨੂੰ ਉੱਥੋਂ ਗੁਰਦੁਆਰਾ ਸਾਹਿਬ ਵਿੱਚੋਂ ਲੰਗਰ ਵੀ ਮਿਲੇਗਾ, ਪ੍ਰਸ਼ਾਦ ਮਿਲਦਾ। ਤੁਸੀਂ ਸਵੇਰੇ, ਦੁਪਹਿਰ ਦਾ, ਰਾਤ ਦਾ ਲੰਗਰ ਛਕ ਸਕਦੇ ਹੋ। ਇਸ ਕਰਕੇ ਤੁਹਾਨੂੰ ਕਿਸੇ ਕਿਸਮ ਦੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਹਰ ਤਰ੍ਹਾਂ ਦੀ ਉੱਥੇ ਫੈਸਿਲਿਟੀ ਤੁਹਾਨੂੰ ਮਿਲ ਜਾਂਦੀ ਹੈ। ਕੁਝ ਸਰਾਵਾਂ ਬਣੀਆਂ, ਉਹ 'ਚ ਥੋੜ੍ਹੀ ਕੁ ਚਾਰਜ ਕਰਦੇ ਵੇ, ਜੋ ਡੇਲੀ ਬੇਸ 'ਤੇ ਹੁੰਦਾ। ਮਤਲਬ ਜਿਵੇਂ ਕਿਸੇ ਕਮਰੇ 'ਚ ਏਸੀ ਲੱਗਾ, ਜੇ ਸਰਦੀਆਂ 'ਚ ਤੁਸੀਂ ਜਾਣਾ ਤਾਂ ਹੀਟਰ ਲੱਗੇ ਵੇ, ਗਰਮ ਪਾਣੀ ਦੀ ਫੈਸਿਲਿਟੀ ਹੈਗੀ ਹੈ, ਉਸ ਹਿਸਾਬ ਨਾਲ ਥੋੜ੍ਹਾ ਬਹੁਤ ਚਾਰਜ ਕਰਦੇ ਵੇ, ਉਹ ਤੁਸੀਂ ਜਾ ਕੇ ਉੱਥੇ ਚੈੱਕ ਕਰ ਸਕਦੇ ਹੋ। ਬਾਕੀ ਅਗਰ ਤੁਸੀਂ ਬਾਹਰ ਰਹਿਣਾ ਚਾਹੁੰਦੇ ਹੋ, ਪ੍ਰਾਈਵੇਟ ਰੂਮ ਤੁਹਾਨੂੰ ਮਿਲ ਜਾਣਗੇ ਹੋਟਲ ਵਿੱਚ। ਤੁਸੀਂ ਆਪਣੀ ਫੈਮਿਲੀ ਨਾਲ ਜਾਣਾ, ਬੱਚਿਆਂ ਨਾਲ ਜਾਣਾ, ਦਰਸ਼ਨ ਇਸ਼ਨਾਨ ਕਰੋ, ਇੰਜੋਇਮੈਂਟ ਕਰੋ। ਬੜਾ ਖੂਬਸੂਰਤ ਸ਼ਹਿਰ ਹੈਗਾ Amritsar, ਇਤਿਹਾਸਿਕ ਸ਼ਹਿਰ ਹੈਗਾ। ਅਗਰ ਤੁਸੀਂ ਇੱਥੇ ਗਏ ਤਾਂ ਤੁਹਾਡਾ ਦਿਲ ਨਹੀਂ ਕਰਨਾ ਵਾਪਸ ਆਉਣ ਨੂੰ, ਇੰਨੀ ਰੌਣਕ ਹੁੰਦੀ ਹੈ। ਅਗਰ ਤੁਸੀਂ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕਣ ਜਾਣਾ ਹੈ ਤਾਂ ਬੜੀ ਲੰਬੀ ਕਿਊ ਲੱਗੀ ਹੁੰਦੀ ਹੈ। ਅਗਰ ਸਵੇਰੇ ਜਲਦੀ ਚਲੇ ਜਾਓ ਤਾਂ ਫਿਰ ਤੁਹਾਡੀ ਵਾਰੀ ਜਲਦੀ ਆ ਜਾਂਦੀ ਹੈ, ਨਹੀਂ ਤਾਂ ਤੁਹਾਨੂੰ ਕਈ ਵਾਰੀ 2 ਘੰਟੇ, 2.5 ਘੰਟੇ, 1.5 ਘੰਟਾ ਵੇਟ ਕਰਨੀ ਪੈ ਸਕਦੀ ਹੈਗੀ ਹੈ। ਲੇਕਿਨ ਜਦੋਂ ਆਦਮੀ ਇੰਨੀ ਦੂਰ ਤੋਂ ਜਾਂਦਾ, ਉਹਨੂੰ ਫਿਰ ਵੇਟ ਨਹੀਂ ਚੁੱਭਦੀ ਨਾ, ਉਹਨੂੰ ਪਤਾ ਚਲੋ ਮੈਂ ਮਹਾਰਾਜ ਦੇ ਘਰ ਆਇਆ ਵਾਂ ਅਤੇ ਦਰਸ਼ਨ ਤਾਂ ਕਰਕੇ ਜਾਣਾ ਹੈਗਾ। ਇਸ਼ਨਾਨ ਕਰੋ ਸਰੋਵਰ ਸਾਹਿਬ 'ਚ। ਸ੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਤੋਂ Amritsar ਇੰਟਰਨੈਸ਼ਨਲ ਏਅਰਪੋਰਟ ਵੀ ਕਰੀਬ ਕਰੀਬ 15 ਕਿਲੋਮੀਟਰ ਦੀ ਦੂਰੀ 'ਤੇ ਹੈਗਾ। ਤੁਸੀਂ ਅਗਰ ਫਲਾਈਟ 'ਤੇ ਜਾਂਦੇ ਹੋ ਤਾਂ ਤੁਸੀਂ ਤਾਂ ਵੀ ਦਰਸ਼ਨ ਕਰ ਸਕਦੇ ਹੋ, ਅਗਰ ਬਾਈ ਟ੍ਰੇਨ ਜਾਂਦੇ ਹੋ ਦਰਸ਼ਨ ਕਰ ਸਕਦੇ ਹੋ, ਬਾਈ ਬੱਸ ਵੀ ਜਾ ਕੇ ਦਰਸ਼ਨ ਕਰ ਸਕਦੇ ਹੋ। ਡਿਪੈਂਡ ਕਰਦਾ, ਅਗਰ ਤਾਂ ਵਿਦੇਸ਼ 'ਚੋਂ ਜਾਓਗੇ ਫਿਰ ਤਾਂ ਬਾਈ ਏਅਰ ਜਾਣਾ ਪਏਗਾ, ਅਤੇ ਜੇ ਤੁਸੀਂ ਇੰਡੀਆ 'ਚੋਂ ਕਿਸੇ ਦੂਸਰੇ ਸ਼ਹਿਰ 'ਚੋਂ ਆਉਂਦੇ ਹੋ ਫਿਰ ਤੁਸੀਂ ਬਾਈ ਟ੍ਰੇਨ ਵੀ ਆ ਸਕਦੇ ਹੋ, ਬਾਈ ਏਅਰ ਵੀ ਆ ਸਕਦੇ ਹੋ, ਬਾਈ ਬੱਸ ਵੀ ਆ ਸਕਦੇ ਹੋ। ਕਿਉਂਕਿ ਲੋਕ ਵੈਸ਼ਨੋ ਮਾਤਾ ਜਾਂਦੇ ਵੇ ਜੰਮੂ, ਕਈ ਲੋਕ Amritsar ਤੋਂ ਹੋ ਕੇ ਜਾਂਦੇ ਵੇ ਅਤੇ ਕਈ ਵਾਪਸੀ 'ਤੇ Amritsar ਆਉਂਦੇ ਵੇ ਜੰਮੂ ਤੋਂ ਹੋ ਕੇ ਵੈਸ਼ਨੋ ਮਾਤਾ ਦੇ ਦਰਸ਼ਨ ਕਰਕੇ।
ਅਗਰ ਤੁਸੀਂ Amritsar ਗਏ ਤੇ Amritsar ਦਾ ਗਿਫਟ ਜ਼ਰੂਰ ਲੈ ਕੇ ਆਉਣਾ। ਉੱਥੇ ਦੇ ਪਾਪੜ ਵੜੀਆਂ ਬਹੁਤ ਮਸ਼ਹੂਰ ਹੈਗੇ ਜੇ, ਸਾਰੀ ਦੁਨੀਆ 'ਚ ਬੜੇ ਮਸ਼ਹੂਰ ਹੈਗੇ ਵੇ। ਜਿਹੜੇ ਵੀ ਲੋਕ ਬਾਹਰੋਂ ਆਉਂਦੇ ਵੇ ਜਾਂ ਇੰਡੀਆ ਦੇ ਦੂਸਰੇ ਸ਼ਹਿਰਾਂ 'ਚ ਆਉਂਦੇ ਵੇ ਤੇ ਪਾਪੜ ਵੜੀਆਂ ਜ਼ਰੂਰ ਖਰੀਦਦੇ ਵੇ। ਉੱਥੇ ਇੱਕ ਸਪੈਸ਼ਲ ਬਾਜ਼ਾਰ ਵੀ ਹੈਗਾ ਹੈ, ਉਹਦਾ ਨਾਂ ਹੀ ਪਾਪੜਾਂ ਬਾਜ਼ਾਰ ਹੈਗਾ। ਲੇਕਿਨ ਗੁਰਦੁਆਰੇ ਦੇ ਬਾਹਰ ਵੀ ਜਿਹੜੀਆਂ ਦੁਕਾਨਾਂ ਹੈਗੀਆਂ, ਉੱਥੋਂ ਵੀ ਤੁਹਾਨੂੰ ਪਾਪੜ ਵੜੀਆਂ ਹਰ ਚੀਜ਼ ਮਿਲ ਸਕਦੀ ਹੈ। ਹਾਂ, ਇੱਕ ਗੱਲ ਹੋਰ, Amritsar ਦੇ ਨਾ ਆਲੂ ਵਾਲੇ ਕੁਲਚੇ ਬਹੁਤ ਮਸ਼ਹੂਰ ਜੇ, ਲੱਸੀ ਬਹੁਤ ਮਸ਼ਹੂਰ ਹੈਗੀ ਜੇ, ਨਿਊਟਰੀ ਕੁਲਚਾ ਬਹੁਤ ਮਸ਼ਹੂਰ ਹੈਗਾ ਜੀ। ਅਗਰ ਤੁਹਾਨੂੰ ਇਹ ਸੱਜਣੋ ਜਾਣ ਦਾ ਮੌਕਾ ਮਿਲੇ ਤੇ ਜ਼ਰੂਰ ਟੇਸਟ ਕਰਕੇ ਨਾ ਤੁਸੀਂ ਯਾਦ ਕਰੋਗੇ Amritsar ਦੀ ਸੁਗਾਤ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਦੋਸਤੋ ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ।